ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ ਦੋਸਤੋ, ਮੈਂ ਹਾਂ ਤੁਹਾਡਾ ਆਪਣਾ ਗੁਰਵਿੰਦਰ ਸਿੰਘ। ਤੁਸੀਂ ਦੇਖ ਰਹੇ ਹੋ Bajwa and Sandhu ਵਲੌਗ। ਅੱਜ ਡਿਸਕਸ ਕਰਾਂਗੇ ਕੈਨੇਡਾ ਦੇ ਕਲੋਜ਼ ਵਰਕ ਪਰਮਿਟ ਨੂੰ ਲੈ ਕੇ ਆਈ ਇੱਕ ਵੱਡੀ ਅਪਡੇਟ ਦੀ। ਦਰਅਸਲ ਇਹ ਅਪਡੇਟ ਥੋੜੀ ਡਿਫਰੈਂਟ ਹੈ। ਡਿਫਰੈਂਟ ਕਿਉਂ ਹੈ, ਉਹ ਅੱਗੇ ਚੱਲ ਕੇ ਵੀਡੀਓ ਦੇ ਵਿੱਚ ਜ਼ਰੂਰ ਤੁਸੀਂ ਸਮਝੋਗੇ। ਦਰਅਸਲ IRCC ਦੇ ਉੱਤੇ ਕੇਸ ਦਾਇਰ ਕੀਤਾ ਗਿਆ ਹੈ, ਬਕਾਇਦਾ ਤਰੀਕੇ ਦੇ ਨਾਲ lawsuit ਕੀਤਾ ਗਿਆ ਹੈ ਤੇ ਇਹ ਜਿਹੜਾ lawsuit ਕੀਤਾ ਗਿਆ, ਉਹ ਕਿਊਬਿਕ ਦੀ ਇੱਕ ਅਦਾਲਤ ਦੇ ਵਿੱਚ ਕੀਤਾ ਗਿਆ ਤੇ ਕਿਊਬਿਕ ਦੀ ਕੋਰਟ ਨੇ ਇਸ ਨੂੰ ਹਰੀ ਝੰਡੀ ਵੀ ਦੇ ਦਿੱਤੀ ਹੈ। ਇਸ ਮਾਮਲੇ ਪਿੱਛੇ ਪੂਰਾ ਕਹਿ ਸਕਦੇ ਹਾਂ ਕਿ ਗਰਾਊਂਡ ਕੀ ਹੈ ਤੇ ਐਕਚੁਅਲ ਦੇ ਵਿੱਚ ਇਹ ਪੂਰਾ ਮਾਮਲਾ ਦਾਇਰ ਕੀਤਾ ਕਿਉਂ ਗਿਆ। ਦਰਅਸਲ ਕਲੋਜ਼ ਵਰਕ ਪਰਮਿਟ ਨੂੰ ਲੈ ਕੇ ਇਹ ਪੂਰਾ ਮਾਮਲਾ ਹੈ ਤੇ ਅੱਜ ਦੀ ਵੀਡੀਓ ਦੇ ਵਿੱਚ ਇਸੇ ਨੂੰ ਲੈ ਕੇ ਡਿਸਕਸ਼ਨ ਕਰਾਂਗੇ। ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਵੱਧ ਤੋਂ ਵੱਧ ਸ਼ੇਅਰ ਕਰੋ, ਕਿਉਂਕਿ ਇਹ ਤੁਹਾਡਾ ਆਪਣਾ ਇੰਡੀਪੈਂਡੈਂਟ ਪਲੇਟਫਾਰਮ ਹੈ ਜਿੱਥੇ ਅਸੀਂ ਕਿਸੇ ਤਰ੍ਹਾਂ ਦੀ Visa ਫਾਈਲਿੰਗ ਨਹੀਂ ਕਰਦੇ। ਮਕਸਦ ਤੁਹਾਡੇ ਸਾਹਮਣੇ ਸਹੀ, ਅਥੈਂਟਿਕ ਤੇ ਰਿਐਲਿਟੀ ਰੱਖਣਾ ਹੁੰਦਾ ਹੈ, ਪ੍ਰਮੋਸ਼ਨਲ ਕੰਟੈਂਟ ਤਿਆਰ ਕਰਨਾ ਨਹੀਂ। ਕੇਪਸ ਨੋਟ ਐਸਓਪੀ ਹੈਲਪ ਚਾਹੁੰਦੇ ਹੋ, ਆਪਣੀ ਪ੍ਰੋਫਾਈਲ ਡਿਸਕਸ ਕਰਨਾ ਚਾਹੁੰਦੇ ਹੋ, ਪ੍ਰੋਫਾਈਲ ਦੀ ਪ੍ਰੈਜੈਂਟੇਸ਼ਨ ਬਣਵਾਉਣਾ ਚਾਹੁੰਦੇ ਹੋ ਤਾਂ welcome ਹੈ। ਅਸੀਂ Visa ਫਾਈਲਿੰਗ ਨਹੀਂ ਕਰਦੇ, ਇਸ ਕਰਕੇ ਕਾਲ ਜਾਂ ਮੈਸੇਜ ਨਾ ਕਰਿਆ ਕਰੋ। ਵੀਡੀਓ ਸ਼ੁਰੂ ਕਰਦੇ ਹਾਂ। ਸਭ ਤੋਂ ਪਹਿਲਾਂ ਆਪਾਂ ਡਿਸਕਸ ਕਰਾਂਗੇ ਕਿ ਇਹ ਪੂਰਾ ਮਾਮਲਾ ਕੀ ਹੈ। ਉਸ ਤੋਂ ਬਾਅਦ ਤੁਹਾਨੂੰ ਕਲੋਜ਼ ਵਰਕ ਪਰਮਿਟ ਨੂੰ ਲੈ ਕੇ ਇਹ ਵੀ ਦੱਸਾਂਗੇ ਕਲੋਜ਼ ਵਰਕ ਪਰਮਿਟ ਤੇ ਆ ਕੇ ਤੁਸੀਂ ਕੀ ਕੁਝ ਕਰਦੇ ਹੋ ਤੇ ਉਸਦੇ ਰੂਲ ਕੰਡੀਸ਼ਨ ਕੀ ਹੁੰਦੇ ਨੇ। ਸਭ ਤੋਂ ਪਹਿਲਾਂ ਆਪਾਂ ਇਸ ਮਾਮਲੇ ਬਾਰੇ ਗੱਲ ਕਰਦੇ ਹਾਂ। ਦਰਅਸਲ ਇਹ ਮਾਮਲਾ ਜਿਹੜਾ ਉਹ ਕਿਊਬਿਕ ਦੀ ਇੱਕ ਅਦਾਲਤ ਦੇ ਵਿੱਚ ਪਹੁੰਚਾ ਹੈ, ਜਿਸ ਦੇ ਵਿੱਚ lawsuit ਕੀਤਾ ਗਿਆ ਹੈ ਤੇ ਗੁਆਟੇਮਾਲਾ ਵਰਕਰਸ ਦੇ ਵੱਲੋਂ ਇਹ ਆਵਾਜ਼ ਜਿਹੜੀ ਹੈ ਉਹ ਬੁਲੰਦ ਕੀਤੀ ਗਈ ਹੈ। ਉਸ ਤੋਂ ਬਾਅਦ ਕੋਰਟ ਨੇ ਇਸ ਨੂੰ ਹਰੀ ਝੰਡੀ ਵੀ ਦੇ ਦਿੱਤੀ। ਦਰਅਸਲ ਇਲਜ਼ਾਮ ਇਹ ਲਗਾਇਆ ਗਿਆ ਕਿ 1996 ਦੇ ਵਿੱਚ ਜਿਹੜਾ ਇਹ ਰੂਲ ਕੰਡੀਸ਼ਨ ਬਣੇ ਸੀਗੇ, ਉਸ ਤੋਂ ਬਾਅਦ ਕਲੋਜ਼ ਵਰਕ ਪਰਮਿਟ ਨੂੰ ਲੈ ਕੇ ਕਾਨੂੰਨ ਦੇ ਵਿੱਚ ਕੋਈ ਬਦਲਾਅ ਨਹੀਂ ਕੀਤਾ ਗਿਆ, ਜਿਸ ਦਾ EMPLOYER ਫਾਇਦਾ ਚੱਕਦਾ ਹੈ ਤੇ EMPLOYEE ਨੂੰ ਹਰਾਸ ਕੀਤਾ ਜਾਂਦਾ ਹੈ ਵਰਕਿੰਗ ਟਾਈਮ ਦੇ ਵਿੱਚ। ਇਹਦੇ ਵਿੱਚ ਕੀ ਹੈ ਕਿ ਜਿਹੜੇ ਇੱਕ ਮੈਂਬਰ ਨੇ ਇਸ ਕਹਿ ਸਕਦੇ ਆ ਕਿ lawsuit ਦੇ, ਉਸ ਮੈਂਬਰ ਦੇ ਵੱਲੋਂ ਕਿਹਾ ਗਿਆ, ਜਿਨ੍ਹਾਂ ਦਾ ਨਾਮ ਹੈ ਬੈਰੋਨ ਐਲਫੈਡੋ ਐਕਵੇਡੀ ਟਾਵਰ, ਇਹਨਾਂ ਦੇ ਵੱਲੋਂ ਜਿਹੜਾ ਵਾ ਉਹ ਕਹਿ ਸਕਦੇ ਆ ਕਿ ਇਹ ਪੂਰਾ ਮਾਮਲਾ ਜਿਹੜਾ ਉਸ ਨੂੰ ਲੈ ਕੇ ਇੱਕ ਐਗਜ਼ਾਮਪਲ ਦਿੱਤਾ ਗਿਆ। ਉਹਨਾਂ ਨੇ ਕਿਹਾ ਕਿ ਉਹ 2014 ਦੇ ਵਿੱਚ ਕੈਨੇਡਾ ਆਏ ਸੀਗੇ ਤੇ ਉਹ ਇੱਕ ਪੋਲਟਰੀ ਬਿਜ਼ਨਸ ਦੇ ਨਾਲ ਜੁੜੇ ਹੋਏ ਨੇ ਤੇ ਉੱਥੇ ਉਹਨਾਂ ਤੋਂ 12-12 ਘੰਟੇ ਜਿਹੜਾ ਉਹ ਕੰਮ ਕਰਵਾਇਆ ਜਾਂਦਾ ਹੈ। ਇਹ ਵੀ ਕਿਹਾ ਗਿਆ ਕਿ 12 ਘੰਟੇ ਕੰਮ ਦੇ ਦੌਰਾਨ ਉਹਨਾਂ ਨੂੰ 10-10 ਮਿੰਟ ਦੇ ਸਿਰਫ 3 ਬ੍ਰੇਕ ਦਿੱਤੇ ਜਾਂਦੇ ਨੇ। ਸੋ ਉਹਨਾਂ ਦੀ ਕਹਿ ਸਕਦੇ ਕਿਤੇ ਨਾ ਕਿਤੇ ਉਹਨਾਂ ਨੂੰ ਹਰਾਸ ਕੀਤਾ ਜਾਂਦਾ ਹੈ। ਉਹਨਾਂ ਨੇ ਆਪਣੇ EMPLOYER ਦਾ ਇਹ ਹਵਾਲਾ ਦੇ ਕੇ ਕਿਹਾ ਕਿ ਜਿਹੜੇ ਕੈਨੇਡਾ ਦੇ ਵਿੱਚ ਕਲੋਜ਼ ਵਰਕ ਪਰਮਿਟ ਦੇ ਉੱਤੇ LMIA ਲੈ ਕੇ ਜਿਹੜੇ ਵੀ ਕੈਨੇਡਾ ਦੇ ਵਿੱਚ ਆਉਂਦੇ ਨੇ, ਜਿਨ੍ਹਾਂ ਨੂੰ ਜਿਹੜੇ ਬਾਉਂਡ ਹੁੰਦੇ ਨੇ ਕਿ ਉਸੇ ਹੀ EMPLOYER ਥੱਲੇ ਕੰਮ ਕਰਨਾ ਹੈ, ਉਸ ਦੇ ਵਿੱਚ EMPLOYER ਕੀ ਹੈ ਕਿ ਤੁਹਾਨੂੰ ਧਮਕਾ ਕੇ ਜਾਂ ਤੁਹਾਡਾ ਲੀਗਲ ਸਟੇਟਸ ਖਤਰੇ ਵਿੱਚ ਪੈ ਜਾਵੇਗਾ, ਇਸ ਨੂੰ ਲੈ ਕੇ ਡਰਾਵੇ ਦਿੰਦਾ ਹੈ। ਉਸ ਤੋਂ ਬਾਅਦ ਤੁਹਾਡੀ ਕਹਿ ਸਕਦੇ ਹਾਂ ਕਿ ਹਰਾਸਮੈਂਟ ਜਿਹੜੀ ਉਹ ਸ਼ੁਰੂ ਹੋ ਜਾਂਦੀ ਹੈ। ਦਰਅਸਲ ਜਿਹੜਾ ਇਹ ਐਕਸਪਲੋਇਟੇਸ਼ਨ ਹੈ ਕੈਨੇਡਾ ਦੇ ਵਿੱਚ ਵਰਕਰਸ ਦੇ ਨਾਲ ਹੁੰਦੀ ਕਲੋਜ਼ ਵਰਕ ਪਰਮਿਟ ਨੂੰ ਲੈ ਕੇ, ਉਹ ਇਸ ਕਰਕੇ ਹੁੰਦੀ ਹੈ ਕਿ ਜਦੋਂ ਵੀ LMIA ਲੈ ਕੇ ਕੋਈ ਵੀ ਫੋਰਨਰ ਵਰਕਰ ਕੈਨੇਡਾ ਪਹੁੰਚਦਾ ਹੈ, ਉਸ ਤੋਂ ਬਾਅਦ ਉਸ ਨੂੰ ਉਸੇ EMPLOYER ਥੱਲੇ ਕੰਮ ਕਰਨਾ ਹੁੰਦਾ ਜਿਸ ਨੇ ਉਹਨੂੰ LMIA ਦਿੱਤੀ ਹੈ। ਹੁਣ ਜਦੋਂ ਤੁਸੀਂ ਉਸੇ EMPLOYER ਥੱਲੇ ਕੰਮ ਕਰਨਾ ਹੁੰਦਾ, ਤੁਹਾਨੂੰ ਡਰ ਇਹ ਹੁੰਦਾ ਹੈ ਕਿ ਕਿਤੇ ਤੁਹਾਡੀ ਜੌਬ ਚਲੀ ਨਾ ਜਾਵੇ, ਕਿਤੇ ਤੁਹਾਡੀ ਜੌਬ ਜਿਹੜੀ ਹੈ, ਜਿਹੜਾ ਤੁਹਾਡਾ ਲੀਗਲ ਸਟੇਟਸ ਉਹ ਖਤਰੇ ਵਿੱਚ ਨਾ ਪੈ ਜਾਵੇ। EMPLOYER ਫਿਰ ਉਹਨੂੰ ਇਹ ਧਮਕੀਆਂ ਦਿੰਦਾ ਹੈ। ਤੁਹਾਨੂੰ ਡਰ ਹੁੰਦਾ ਹੈ ਕਿ PR ਦੇ ਟਾਈਮ ਤੁਹਾਡੀ ਉਹ EMPLOYER ਮਦਦ ਨਹੀਂ ਕਰੇਗਾ ਜਾਂ ਡਾਕੂਮੈਂਟੇਸ਼ਨ ਜਿਸ ਦੀ ਰਿਕੁਆਇਰਮੈਂਟ ਹੋਵੇਗੀ ਉਹ ਨਹੀਂ ਪ੍ਰੋਵਾਈਡ ਕਰੇਗਾ, ਜਾਂ ਫਿਰ ਕਹਿ ਸਕਦੇ ਹੋ ਕਿ ਤੁਹਾਨੂੰ ਕੰਮ ਤੋਂ ਕੱਢ ਦੇਵੇਗਾ ਜਾਂ ਤੁਹਾਡੇ ਖਿਲਾਫ ਕੋਈ ਲੀਗਲ ਐਕਸ਼ਨ ਲੈ ਲਵੇਗਾ। ਇਹ ਸਾਰੇ ਡਰਾਵੇ ਜਿਹੜੇ ਆ ਉਹ ਅਕਸਰ EMPLOYER ਦੇ ਵੱਲੋਂ ਦਿੱਤੇ ਜਾਂਦੇ ਨੇ, ਜਿਸ ਦੇ ਚੱਲਦੇ ਜਿਹੜਾ EMPLOYEE ਗਿਆ ਹੁੰਦਾ ਹੈ, ਉਹਦੇ ਕੋਲ ਮਜਬੂਰੀ ਹੁੰਦੀ ਹੈ ਕਿ ਉਹ ਇੱਦਾਂ ਤੇ ਹੈ ਨਹੀਂ ਕਿ ਓਪਨ ਵਰਕ ਪਰਮਿਟ ਹੈ, ਉਹਨੂੰ ਛੱਡ ਕੇ ਉਸ EMPLOYER ਨੂੰ ਕਿਸੇ ਦੂਜੇ EMPLOYER ਕੋਲ ਚਲੇ ਜਾਏਗਾ। ਫਿਰ ਇਸ ਕਰਕੇ ਉਹਦੇ ਉੱਤੇ ਜਿਹੜੀ ਹਰਾਸਮੈਂਟ ਉਹਨੂੰ ਫੇਸ ਕਰਨੀ ਪੈਂਦੀ ਹੈ, ਉਹ ਫਿਰ ਚੁੱਪ ਚਪੀਤੇ ਕੰਮ ਕਰਦਾ ਰਹਿੰਦਾ ਹੈ। ਹੁਣ ਜਿਹੜਾ ਇਹ lawsuit ਕੀਤਾ ਗਿਆ, ਇਹ ਆਪਣੇ ਆਪ ਦੇ ਵਿੱਚ ਇੱਕ ਵੱਡਾ ਕੁਐਸਚਨ ਹੈ ਕਿ ਇਸ ਕਹਿ ਸਕਦੇ ਕੇਸ ਤੋਂ ਬਾਅਦ IRCC ਇਸ ਨੂੰ ਲੈ ਕੇ ਕੋਈ ਵੱਡਾ ਫੈਸਲਾ ਲਵੇਗਾ, ਕਿਉਂਕਿ ਹੁਣ ਜਿਹੜੇ ਪਿੱਛੇ ਜੇ ਫੈਸਲੇ ਲਏ ਗਏ, ਦਰਅਸਲ ਉਹ ਫੈਸਲੇ ਇਸ ਜਿਹੜਾ lawsuit ਹੈ ਇਹਦੇ ਨਾਲ ਕਿਤੇ ਨਾ ਕਿਤੇ ਥੋੜ੍ਹੇ ਬਹੁਤ ਰਿਲੇਟ ਜ਼ਰੂਰ ਕਰਦੇ ਨੇ। ਜੇ ਕਿਵੇਂ ਰਿਲੇਟ ਕਰਦੇ ਨੇ, ਜਿਸ ਦੇ ਵਿੱਚ LMIA ਦੀ ਜਿਹੜੀ ਸੇਲ ਪਰਚੇਜ਼ ਦਾ ਸਿਸਟਮ ਚੱਲ ਰਿਹਾ ਸੀਗਾ ਬਹੁਤ ਵੱਡੇ ਪੱਧਰ ਦੇ ਉੱਤੇ, ਦਰਅਸਲ ਉਹਨੂੰ ਨੱਥ ਪਵੇਗੀ ਤੇ LMIA ਦੀ ਜਿਹੜੀ ਵੈਲਿਡਿਟੀ 1 ਸਾਲ ਦੀ ਕੀਤੀ ਗਈ ਹੈ, ਉਸ ਦੇ ਨਾਲ ਕੀ ਹੋਏਗਾ ਕਿ ਜਿਹੜਾ EMPLOYEE ਆਉਣਾ ਹੈ, ਜਿਹੜਾ ਫੋਰਨਰ ਵਰਕਰ ਬਹੁਤ ਪੈਸੇ ਖਰਚ ਕਰਦਾ ਸੀਗਾ, ਉਹ ਹੁਣ LMIA ਖਰੀਦਣ ਲੱਗਿਆ ਸੋਚੇਗਾ ਕਿ ਭਈ ਜੇ ਮੈਂ 25-30 ਲੱਖ ਰੁਪਈਆ ਲਾ ਕੇ ਜਾਊਂ ਤੇ ਇੱਕ ਸਾਲ ਦੇ ਵਿੱਚ ਕੀ 25-30 ਲੱਖ ਰੁਪਈਆ ਮੈਂ ਕਮਾ ਵੀ ਪਾਵਾਂਗਾ? ਕੀ ਇੱਕ ਸਾਲ ਦੇ ਵਿੱਚ ਮੈਂ ਕੈਨੇਡਾ ਵਿੱਚ ਸੈੱਟ ਹੋ ਜਾਵਾਂਗਾ? ਕੀ ਇਸ 25-30 ਲੱਖ ਦਾ ਮੁੱਲ ਮੈਨੂੰ ਪਵੇਗਾ ਜਾਂ ਨਹੀਂ ਪਵੇਗਾ? ਸੋ ਇਸ ਕਰਕੇ EMPLOYEE ਜਿਹੜਾ ਵਾ ਉਹ LMIA ਇੰਨੇ ਵੱਡੇ ਲੈਵਲ ਦੇ ਉੱਤੇ ਨਹੀਂ ਖਰੀਦੇਗਾ ਤੇ ਜਿਹੜੀ ਕੰਪਨੀ ਹੈ ਉਸ ਦੀ ਵੀ ਕੁੰਡੀ ਟਾਈਟ ਕੀਤੀ ਗਈ ਕਿ ਉਹਦੇ ਉੱਤੇ ਮੋਨੀਟਰਿੰਗ ਵਧਾ ਦਿੱਤੀ ਜਾਵੇਗੀ, ਇੰਸਪੈਕਸ਼ਨ ਵਧਾ ਦਿੱਤੀ ਜਾਵੇਗੀ। CBSA ਦੇ ਛਾਪੇ ਵੀ ਕਈ ਜਗ੍ਹਾ ਦੇ ਉੱਤੇ ਪਏ। ਉਹਦੇ ਨਾਲ ਕੀ ਹੈ ਕਿ EMPLOYER ਉਸ ਨੂੰ ਸੇਲ ਕਰਨ ਦੀ ਬਜਾਏ ਜਿਸ EMPLOYER ਨੂੰ ਜਿਸ ਕਹਿ ਸਕਦੇ ਹਾਂ ਕਿ ਚੀਜ਼ ਦੀ ਰਿਕੁਆਇਰਮੈਂਟ ਹੈ, ਉਹੀ ਚੀਜ਼ ਉਹ ਬੁਲਾਏਗਾ, ਜਿਸ ਸਕਿੱਲ ਦੀ ਲੋੜ ਹੈ ਉਹੀ ਸਕਿੱਲ ਦਾ ਵਰਕਰ ਜਿਹੜਾ ਉਹ ਹਾਇਰ ਕਰੇਗਾ, ਨਾ ਕਿ ਉਹ ਪੈਸਿਆਂ ਦੇ ਚੱਕਰ ਦੇ ਵਿੱਚ ਕੋਈ ਵੀ ਵਰਕਰ ਹਾਇਰ ਕਰੀ ਜਾਵੇਗਾ। ਸੋ ਜੇਕਰ ਉਹ ਆਪਣੀ ਸਕਿੱਲ ਦੇ ਮੁਤਾਬਕ ਜਿਸ ਸਕਿੱਲ ਦੀ ਉਹਨੂੰ ਰਿਕੁਆਇਰਮੈਂਟ ਹੈ EMPLOYEE ਲੈ ਕੇ ਆਵੇਗਾ ਤੇ ਫਿਰ ਉਸ ਤੋਂ ਕੰਮ ਕਰਵਾਏਗਾ, ਬਕਾਇਦਾ ਤੌਰ ਤੇ ਉਹਨੂੰ ਕੰਮ ਵੀ ਦੇਵੇਗਾ। ਕੈਨੇਡਾ ਦੇ ਵਿੱਚ ਜਿਹੜਾ ਇੱਕ ਤੁਸੀਂ ਨਾਮ ਸੁਣਿਆ ਹੋਣਾ ਕਿ ਜਿਵੇਂ ਕਿਹਾ ਜਾਂਦਾ ਕਿ ਭਈ ਤੁਹਾਨੂੰ LMIA ਤਾਂ ਦੇ ਦਿੰਦੇ ਆ ਪਰ ਅਸੀਂ ਕੰਮ ਨਹੀਂ ਦੇ ਸਕਦੇ, ਕੰਮ ਤੁਸੀਂ ਕਿਤੇ ਹੋਰ ਕਰਨਾ। ਫਿਰ ਕੈਸ਼ ਤੇ ਲੋਕ ਕੰਮ ਕਰਦੇ ਆ ਤੇ ਉੱਥੇ ਪੇਰੋਲ ਚਲਾਉਂਦੇ ਰਹਿੰਦੇ ਆ। ਉਹ ਵੀ ਸਾਰਾ ਇਸੇ ਹੀ ਕੈਟਾਗਰੀ ਦੇ ਵਿੱਚ ਆਉਂਦਾ ਜਿਹੜਾ lawsuit ਕੀਤਾ ਗਿਆ ਕਿ ਜਿਹੜਾ EMPLOYER ਹੁੰਦਾ, ਉਹ ਕਹਿੰਦਾ ਜੀ ਮੇਰੇ ਕੋਲ ਕੰਮ ਹੀ ਨਹੀਂ ਹੈਗਾ, ਯਾਨੀ ਕਿ ਕਿਤੇ ਨਾ ਕਿਤੇ ਹਰਾਸਮੈਂਟ ਤਾਂ ਉਹ ਵੀ ਹੈ। ਪਿਛਲੇ ਦਿਨਾਂ ਦੇ ਵਿੱਚ ਜਦੋਂ ਵੱਡੇ ਪੱਧਰ ਤੇ ਚੇਂਜਸ ਕੀਤੇ ਗਏ ਤਾਂ ਇੱਕ ਉਹਦੇ ਵਿੱਚ ਹਵਾਲਾ ਇਹ ਵੀ ਦਿੱਤਾ ਗਿਆ ਕਿ 36% ਜਿਹੜੇ ਕਲੋਜ਼ ਵਰਕ ਪਰਮਿਟ ਤੇ ਜਾ ਕੇ ਓਪਨ ਵਰਕ ਪਰਮਿਟ ਕਰਾ ਲੈਂਦੇ ਨੇ, ਉਹਨਾਂ ਦਾ ਸਿਲਸਿਲਾ ਵਧਿਆ ਹੈ। ਸੋ ਇਸ ਦੇ ਚੱਲਦੇ ਕੈਨੇਡੀਅਨ ਗਵਰਨਮੈਂਟ ਨੇ ਇਹ ਫੈਸਲਾ ਲਿਆ। ਸੋ ਜਿਹੜਾ ਕਲੋਜ਼ ਵਰਕ ਪਰਮਿਟ ਤੇ ਗਿਆ, ਉਹ ਆਪਣੇ EMPLOYER ਦੇ ਉੱਤੇ ਇਹ ਇਲਜ਼ਾਮ ਲਾ ਕੇ ਕਿ ਜਾਂ ਇਲਜ਼ਾਮ ਲਾ ਕੇ ਜਾਂ ਕਹਿ ਸਕਦੇ ਹੋ EMPLOYER ਦੇ ਖਿਲਾਫ ਸ਼ਿਕਾਇਤ ਕਰਕੇ ਕਿ ਉਹਨੂੰ ਹਰਾਸ ਕੀਤਾ ਜਾਂਦਾ ਜਾਂ ਉਹਨੂੰ ਸੈਕਸ਼ੂਅਲੀ ਅਸੌਲਟ ਕੀਤਾ ਜਾਂਦਾ ਜਾਂ ਹੋਰ ਕਿਸੇ ਤਰੀਕੇ ਨਾਲ ਵੀ ਉਹਨੂੰ ਪਰੇਸ਼ਾਨ ਕੀਤਾ ਜਾਂਦਾ ਹੈ, ਤਾਂ ਉਹ ਵਰਕ ਪਰਮਿਟ ਅਪਲਾਈ ਕਰ ਸਕਦਾ ਕੈਨੇਡਾ ਦੇ ਵਿੱਚ, ਓਪਨ ਵਰਕ ਪਰਮਿਟ। ਸੋ ਇੱਕ ਆਪਸ਼ਨ ਹੁੰਦਾ ਹੈ। ਸੋ ਕਲੋਜ਼ ਵਰਕ ਪਰਮਿਟ ਨੂੰ ਲੈ ਕੇ ਜਿਹੜੇ ਰੂਲ ਕੰਡੀਸ਼ਨ ਨੇ, ਉਹ EMPLOYEE ਦੇ ਹੱਕ ਦੇ ਵਿੱਚ ਵੀ ਹੋਣ, ਇਸ ਨੂੰ ਲੈ ਕੇ ਇਸ ਕਹਿ ਸਕਦੇ ਹਾਂ ਕਿ lawsuit ਦੇ ਵੱਲੋਂ ਜਿਹੜਾ ਵਾ ਮਾਮਲਾ ਜਿਹੜਾ ਦਾਇਰ ਕੀਤਾ ਗਿਆ, ਇਸ ਦੇ ਵਿੱਚ ਇਹੀ ਕਹਿ ਸਕਦਾ ਕਿ ਕੈਨੇਡੀਅਨ ਗਵਰਨਮੈਂਟ ਦੇ ਉੱਤੇ ਜਾਂ ਕਹਿ ਸਕਦੇ IRCC ਦੇ ਉੱਤੇ ਇਲਜ਼ਾਮ ਲਗਾਇਆ ਗਿਆ ਕਿ ਉਹਨਾਂ ਨੂੰ ਚੇਂਜ ਕਰਨਾ ਚਾਹੀਦਾ, ਜਿਸ ਦੇ ਵਿੱਚ EMPLOYEE ਦਾ ਵੀ ਧਿਆਨ ਰੱਖਣਾ ਚਾਹੀਦਾ, ਸਿਰਫ EMPLOYER ਦਾ ਨਹੀਂ ਰੱਖਣਾ ਚਾਹੀਦਾ। ਸੋ ਉਮੀਦ ਕਰਦਾ ਵਲੌਗ ਪਸੰਦ ਆਇਆ ਹੋਵੇਗਾ। ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਇਸ ਮਾਮਲੇ ਨੂੰ ਲੈ ਕੇ ਜੇਕਰ ਕੋਈ ਨਵੀਂ ਹੋਰ ਅਪਡੇਟ ਹੁੰਦੀ, ਲੈ ਕੇ ਤੁਹਾਡੇ ਤੱਕ ਆਵਾਂਗੇ। ਬਣੇ ਰਹੋ Bajwa and Sandhu Vlogs ਦੇ ਨਾਲ। ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਵੱਧ ਤੋਂ ਵੱਧ ਸ਼ੇਅਰ ਕਰੋ, ਕਿਉਂਕਿ ਇਹ ਤੁਹਾਡਾ ਆਪਣਾ ਇੰਡੀਪੈਂਡੈਂਟ ਪਲੇਟਫਾਰਮ ਹੈ ਜਿੱਥੇ ਅਸੀਂ ਕਿਸੇ ਤਰ੍ਹਾਂ ਦੀ Visa ਫਾਈਲਿੰਗ ਨਹੀਂ ਕਰਦੇ। ਮਕਸਦ ਤੁਹਾਡੇ ਸਾਹਮਣੇ ਸਹੀ, ਅਥੈਂਟਿਕ ਤੇ ਰਿਐਲਿਟੀ ਰੱਖਣਾ ਹੁੰਦਾ ਹੈ, ਪ੍ਰਮੋਸ਼ਨਲ ਕੰਟੈਂਟ ਤਿਆਰ ਕਰਨਾ ਨਹੀਂ। ਕੇਪਸ not SOP help ਚਾਹੁੰਦੇ ਹੋ, ਪ੍ਰੋਫਾਈਲ ਡਿਸਕਸ ਕਰਨਾ ਚਾਹੁੰਦੇ ਹੋ, ਪ੍ਰੋਫਾਈਲ ਦੀ ਪ੍ਰੈਜੈਂਟੇਸ਼ਨ ਬਣਵਾਉਣਾ ਚਾਹੁੰਦੇ ਹੋ ਤਾਂ welcome ਹੈ। ਅਸੀਂ Visa ਫਾਈਲਿੰਗ ਨਹੀਂ ਕਰਦੇ, ਇਸ ਕਰਕੇ ਕਾਲ ਜਾਂ ਮੈਸੇਜ ਨਾ ਕਰਿਆ ਕਰੋ। ਚੈਨਲ ਨੂੰ ਸਬਸਕ੍ਰਾਈਬ ਕਰੋ, ਵੱਧ ਤੋਂ ਵੱਧ ਜਿੰਨਾ ਹੋ ਸਕੇ ਸ਼ੇਅਰ ਕਰੋ। ਧੰਨਵਾਦ।